ਪਟਿਆਲਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਨੇ ਪਟਿਆਲਾ ਲੋਕ ਸਭਾ ਹਲਕਾ ਤੋਂ ਚੋਣ ਲੜਨ ਵਾਸਤੇ ਨਾਮਜ਼ਦਗੀ ਪੱਤਰ ਦਾਖਲ ਕੀਤੇ। ਤੁਹਾਨੂੰ ਦੱਸ ਦਈਏ ਕਿ ਨਾਮ ਪੱਤਰ ਦਾਖਲ ਕਰਨ ਵੇਲੇ ਉਹਨਾਂ ਦੇ ਨਾਲ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਪਟਿਆਲਾ ਜ਼ਿਲ੍ਹਾ ਦੇ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ, ਮਦਨ ਲਾਲ ਜਲਾਲਪੁਰਾ, ਕਾਕਾ ਰਜਿੰਦਰ ਸਿੰਘ, ਦਪਿੰਦਰ ਸਿੰਘ ਢਿੱਲੋਂ, ਮਹਿਲਾ ਕਾਂਗਰਸ ਪ੍ਰਧਾਨ ਬੀਬੀ ਗੁਰਸ਼ਰਨ ਕੌਰ ਰੰਧਾਵਾ, ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਮਾਨ ਅਤੇ ਹਰਵਿੰਦਰ ਸਿੰਘ ਖਨੌੜਾ, ਰਾਕੇਸ਼ ਦੁੱਗਲ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਵਰਕਰਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਰਾਜਾ ਵੜਿੰਗ ਨੇ ਕਿਹਾ ਕਿ ਮਹਿਲਾਂ ਵਾਲਿਆਂ ਦਾ ਸਮਾਂ ਹੁਣ ਬੀਤ ਚੁੱਕਿਆ, ਹੁਣ ਆਮ ਲੋਕਾਂ ਦੇ ਘਰਾਂ ਦੇ ਲੋਕ ਹੀ ਨੇਤਾ ਬਣਨਗੇ। ਉਹਨਾਂ ਕਿਹਾ ਕਿ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਇੰਨੀ ਗਰਮੀ ਦੇ ਵਿੱਚ ਆਪਣੇ ਮਹਿਲਾਂ ਦੇ ਵਿੱਚ ਬਾਹਰ ਨਹੀਂ ਨਿਕਲ ਸਕਦੇ, ਮਹਿਲਾਂ ਦੇ ਵਿੱਚ ਬੈਠ ਕੇ ਹੀ ਵੋਟਾਂ ਹੁਣ ਤੱਕ ਮੰਗਦੇ ਰਹੇ ਅਤੇ ਪਟਿਆਲਾ ਦੇ ਅਤੇ ਖਾਸ ਤੌਰ ਤੇ ਪੰਜਾਬ ਦੇ ਲੋਕਾਂ ਨੇ ਫੈਸਲਾ ਲਿਆ ਕਿ ਰਜਵਾੜਾ ਸ਼ਾਹੀ ਤੋਂ ਮੁਕਤ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਸਾਰੇ ਪੰਜਾਬ ਚੋਂ ਬਣ ਕੇ ਆਣਗੇ।
ਮੈਨੂੰ ਲੱਗਦਾ ਕਿ ਬਹੁਤ ਭਰਵਾਂ ਹੁੰਗਾਰਾ ਜਿਹੜਾ ਡਾਕਟਰ ਗਾਂਧੀ ਜੀ ਨੂੰ ਮਿਲ ਰਿਹਾ ਹੈ, ਕਿਉਂਕਿ ਡਾਕਟਰ ਗਾਂਧੀ ਜਿਹੜੇ ਨੇ ਉਹ ਆਮ ਲੋਕਾਂ ਦੀ ਸੋਚ ਹੈ, ਆਮ ਲੋਕਾਂ ਦੀ ਸਮਝ ਹੈ। ਲੋਕ ਇਹ ਮਹਿਸੂਸ ਕਰਦੇ ਨੇ ਕਿ ਡਾਕਟਰ ਗਾਂਧੀ ਸਾਡੇ ਮਸਲਿਆਂ ਨੂੰ ਦੇਸ਼ ਦੀ ਪਾਰਲੀਮੈਂਟ ਵਿੱਚ ਉਠਾਉਣਗੇ। ਬਤੌਰ ਮੈਂਬਰ ਆਫ ਪਾਰਲੀਮੈਂਟ ਉਹਨਾਂ ਨੇ ਕਈ ਮੁੱਦਿਆਂ ਤੇ ਚਰਚਾ ਕੀਤੀ। ਲੋਕਾਂ ਨੂੰ ਇਹ ਵੀ ਪਤਾ ਹੈ ਕਿ ਹੁਣ ਮਹਾਰਾਜੇ ਮਹਾਰਾਣੀਆਂ ਦਾ ਸਮਾਂ ਨਹੀਂ ਰਿਹਾ ਔਰ ਮੈਨੂੰ ਨਹੀਂ ਲੱਗਦਾ ਕਿ ਮਹਾਰਾਣੀ ਸਾਹਿਬਾ ਨੇ ਕਿਸੇ ਪ੍ਰਕਾਰ ਦੇ ਇਸ਼ੂਜ਼ ਨੂੰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਚੱਕਿਆ ਹੋਵੇ। ਅੱਜ ਜ਼ਮਾਨਾ ਆਮ ਲੋਕਾਂ ਦਾ ਹੈ, ਜਿਨ੍ਹਾਂ ਨੂੰ ਲੋਕ ਸੌਖੇ ਤਰੀਕੇ ਨਾਲ ਮਿਲ ਸਕਣ, ਆਪਣੀ ਗੱਲ ਸੌਖੇ ਤਰੀਕੇ ਨਾਲ ਸਮਝਾ ਸਕਣ, ਜਿਹੜੇ ਲੋਕਾਂ ਦੀਆਂ ਦੁੱਖ ਤੇ ਦਰਦ ਤੋਂ ਜਾਣੂ ਹੋਣ। ਔਰ ਜਿਸ ਪ੍ਰਕਾਰ ਦਾ ਅੱਜ ਮੈਂ ਉਤਸ਼ਾਹ ਵੇਖਿਆ ਲੋਕਾਂ ਦੇ ਵਿੱਚ, ਮੈਨੂੰ ਇੰਜ ਲੱਗਦਾ ਕਿ ਬਹੁਤ ਵੱਡੇ ਮਾਰਜਨ ਦੇ ਨਾਲ ਡਾਕਟਰ ਧਰਮਵੀਰ ਗਾਂਧੀ ਪਟਿਆਲਾ ਦੀ ਚੋਣ ਜਿੱਤ ਰਹੇ ਨੇ। ਅਸੀਂ ਮਹਿਲ ਵਾਲਿਆਂ ਨੂੰ ਵੇਖਿਆ, ਲੋਕਾਂ ਤੋਂ ਡਰਦੇ ਕਿਤੇ ਪਾਣੀ ਚ ਆਏ, ਅਦਰਵਾਈਜ਼ ਲੋਕਾਂ ਨੇ ਮਹਿਲਾਂ ਵਾਲਿਆਂ ਨੂੰ ਮਗਰਲੇ 100 ਸਾਲ ਦਾ ਵੇਖ ਰਹੇ ਨੇ। ਮੈਨੂੰ ਨਹੀਂ ਲੱਗਦਾ ਕਿ ਪ੍ਰਨੀਤ ਅਮਰਿੰਦਰ ਸਿੰਘ 10 ਵਿਅਕਤੀਆਂ ਦੇ ਨਾਂ ਵੀ ਜਾਣਦੇ ਹੋਣ। ਔਰ ਕਿਸ ਤਰ੍ਹਾਂ ਵੋਟਾਂ ਮੰਗਦੇ? ਉਹ ਮਹਿਲਾਂ ਚੋਂ ਬੈਠ ਕੇ ਵੋਟਾਂ ਮੰਗਦੇ ਸੀ, ਲੋਕਾਂ ਦੀਆਂ ਗਲੀਆਂ 'ਚ ਜਾ ਕੇ ਨਹੀਂ ਮੰਗਦੇ ਸੀ। ਹੁਣ ਜ਼ਮਾਨਾ ਬਦਲ ਗਿਆ, ਹੁਣ ਗਲੀਆਂ 'ਚ ਆਉਣਾ ਪਏਗਾ। ਕੈਪਟਨ ਅਮਰਿੰਦਰ ਸਿੰਘ ਇੰਨੀ ਗਰਮੀ 'ਚ ਬਾਹਰ ਨਹੀਂ ਆ ਸਕਦਾ, ਮਹਾਰਾਜਾ ਆਦਮੀ ਹੈ। ਸੋ ਇਸ ਕਰਕੇ ਮੈਂ ਕਿਹਾ, ਇਸ ਕਰਕੇ ਕਿਹਾ ਕਿ ਹੁਣ ਫਕੀਰਾਂ ਦਾ ਸਮਾਂ ਹੈ, ਆਮ ਲੋਕਾਂ ਦਾ ਸਮਾਂ ਹੈ, ਇਹਨਾਂ ਮਹਾਰਾਜੇ ਰਾਜਿਆਂ ਦਾ ਸਮਾਂ ਨਹੀਂ ਹੈ।
ਅੱਜ ਕਿਸਾਨ ਵੀ ਪ੍ਰੋਟੈਸਟ ਕਰ ਰਹੇ ਨੇ ਜੀ।
ਕਰਨਾ ਚਾਹੀਦਾ ਹੈ। ਕਿਸਾਨ ਦੀ ਜੋ ਦੁਰਦਸ਼ਾ ਬੀਜੇਪੀ ਨੇ ਕੀਤੀ ਹੈ, ਉਹ ਸਾਰੀ ਦੁਨੀਆ ਜਾਣਦੀ ਹੈ। ਔਰ ਜਿਸ ਪੁਰਖ ਤਰੀਕੇ ਨਾਲ 4 ਦਿਨ ਪਹਿਲਾਂ ਧੱਕਾ ਮਾਰ ਕੇ ਇੱਕ ਕਿਸਾਨ ਦੀ ਮੌਤ ਹੋ ਗਈ, ਬਿਲਕੁਲ ਉਹਨਾਂ ਦਾ ਘਿਰਾਓ ਬਣਦਾ ਹੈ। ਔਰ ਜਿੰਨਾ ਚਿਰ ਇਹਨਾਂ ਲੋਕਾਂ ਤੇ ਪਰਚਾ ਨਹੀਂ ਹੁੰਦਾ ਏ, ਓਨਾ ਚਿਰ ਇਹਨਾਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦੇਣਾ ਚਾਹੀਦਾ।
ਆਮ ਆਦਮੀ ਪਾਰਟੀ की एनआईए वाला मामला निकल के सामने एनआईए ने ਜਿਹੜਾ ਮਾਮਲਾ ਦਰਜ किया।
हाँ।
ਐਨਆਈਏ ਦੇ ਮਾਮਲੇ ਤੇ ਬਾਅਦ ਚ ਗੱਲ ਕਰਾਂਗੇ, ਲੇਕਿਨ ਆਮ ਆਦਮੀ ਪਾਰਟੀ ਮੁਕੰਮਲ ਤੌਰ ਤੇ ਚੁਣਾਵ ਹਾਰ ਰਹੀ ਹੈ। ਭਗਵੰਤ ਮਾਨ ਦਾ ਜਿਹੜਾ ਸੁਪਨਾ।
ਵੜਿੰਗ ਸਾਹਿਬ, ਰਵਨੀਤ ਬਿੱਟੂ।